ਹਾਂਜੀ ਡਾਕਟਰ ਸਾਹਿਬ, ਜਿਹੜੀ ਪੰਜਾਬ ਸਰਕਾਰ ਨੇ
ਪੰਜਾਬ ਪੰਜਾਬ ਸਰਕਾਰ ਦੇ ਵੱਲੋਂ ਇੱਕ ਟੀਮ ਬਣਾਈ ਗਈ, ਕਮੇਟੀ, ਜਿਸ ਦੀ ਜਿਹੜੀ ਪ੍ਰਧਾਨਗੀ ਉਹ ਹਰਪਾਲ ਸਿੰਘ ਚੀਮਾ ਕਰਨਗੇ, ਹੋਰ ਵੀ ਵੱਖ-ਵੱਖ ਮੰਤਰੀ ਲਗਾਏ ਗਏ। ਸਰ, ਇਹ ਤੁਸੀਂ ਫੈਸਲਾ ਕਿਸ ਤਰ੍ਹਾਂ ਦਾ ਲੱਗਦਾ ਕਿ ਕਮੇਟੀ ਜਿਹੜੀ ਹੈ ਪੰਜਾਬ ਦਾ ਨਸ਼ਾ ਖਤਮ ਕਰਨ ਦੇ ਲਈ?
ਦੇਖੋ, ਸਵਾਲ ਇਸ ਗੱਲ ਦਾ ਨਹੀਂ ਕਿ ਕਮੇਟੀ ਬਣ ਗਈ, ਕਮੇਟੀਆਂ ਜਿੰਨੀਆਂ ਮਰਜ਼ੀ ਬਣਾ ਲਓ, ਔਰ ਇਹ ਜਿਹੜਾ ਉਪਰਾਲਾ ਆ ਉਹ ਇਮਾਨਦਾਰੀ ਦੇ ਨਾਲ ਹੋਣਾ ਚਾਹੀਦਾ ਬਈ ਇਹਨੂੰ ਇੰਪਲੀਮੈਂਟ ਕਿਹਨੇ ਕਰਨਾ? ਉਹੀ ਪੁਲਿਸ ਨੇ ਕਰਨਾ ਹੈ, ਉਹੀ ਮੁਲਾਜ਼ਮਾਂ ਨੇ ਕਰਨਾ ਹੈ, ਉਹੀ ਦੂਸਰੇ ਲੋਕਾਂ ਨੇ ਕਰਨਾ ਹੈ। ਬਈ ਜਿਹੜਾ ਪ੍ਰਸ਼ਾਸਨ ਹੈ, ਜਦ ਤੱਕ ਤੁਸੀਂ ਉਹਨੂੰ ਕਲੀਅਰ ਮੈਸੇਜ ਨਹੀਂ ਦਿਓਗੇ, ਕਲੀਅਰ ਤੁਸੀਂ ਗੱਲ ਨਹੀਂ ਕਰੋਗੇ। ਅੱਜ ਮੈਨੂੰ ਕੋਈ ਗਲੀ ਮਹੱਲਾ ਦਿਖਾ ਦਿਓ ਪੰਜਾਬ ਦਾ, ਕੋਈ ਬਸਤੀ, ਕੋਈ ਪਿੰਡ ਦਿਖਾ ਦਿਓ ਕਿ ਜਿੱਥੇ ਨਸ਼ੇ ਨਹੀਂ ਵਿਕ ਰਹੇ। ਅੱਜ ਨਸ਼ਿਆਂ ਦਾ ਬੁਰਾ ਹਾਲ ਹੈ, ਤਿੰਨ ਸਾਲ ਇਹਨਾਂ ਨੂੰ ਹੋ ਗਏ। ਜਿਹੜਾ bhagwant mann ਹੈ ਜਾਂ ਕੇਜਰੀਵਾਲ ਹੈ, ਉਹ ਕਈ ਵਾਰੀ ਇਸ ਗੱਲ ਦੇ ਦਾਅਵੇ ਕਰ ਚੁੱਕਾ ਹੈ ਕਿ ਦਸ ਦਿਨ ਚ ਨਸ਼ੇ ਖਤਮ ਕਰਾਂਗੇ, ਨਸ਼ਿਆਂ ਦਾ ਹੀ ਲੱਕ ਤੋੜ ਕੇ ਰੱਖ ਦਿਆਂਗੇ, ਕੋਈ ਨਸ਼ਾ ਵੇਚਣ ਵਾਲਾ ਛੱਡਾਂਗੇ ਨਹੀਂ। ਅੱਜ ਘਰੀ ਗਲੀ ਮਹੱਲੇ ਦੇ ਵਿੱਚ ਵੈਨ ਪੈ ਰਹੇ ਹੈ, ਲੋਕ ਤਰਾਈ ਤਰਾਈ ਕਰ ਰਹੇ ਹੈ। ਮੈਂ ਸਮਝਦਾ ਕਿ ਕਮੇਟੀ ਬਣਾਣੀ ਹੈ ਅਗਰ, ਇਹਦਾ ਫੈਸਲਾ ਅਗਰ ਤੁਸੀਂ ਕਰ ਹੀ ਲਿਆ, ਲੇਕਿਨ ਜ਼ਮੀਨ ਦੇ ਉੱਪਰ ਇਹ ਕਮੇਟੀ ਦਾ ਕੰਮ ਉਤਰਨਾ ਚਾਹੀਦਾ ਤੇ ਨਸ਼ਾ ਬੰਦ ਹੋਣ ਵਾਸਤੇ ਸਿੰਸੈਰਿਟੀ ਦੇ ਨਾਲ ਪ੍ਰਯਾਸ ਕਰਨੇ ਚਾਹੀਦੇ ਆ।
ਸਰ, ਕਿਹਾ ਜਾ ਰਿਹਾ ਜਿਹੜੀ ਕਮੇਟੀ ਬਣਾਈ ਗਈ ਹੈ, ਪਿੰਡ ਪਿੰਡ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰੇਗੀ।
ਬਈ ਕਿੰਨੇ ਪਿੰਡਾਂ 'ਚ? ਬਾਰਾਂ ਹਜ਼ਾਰ ਛੇ ਸੌ ਉਨਾਹਠ ਪਿੰਡ ਆ, ਔਰ ਇਹ ਕਿੰਨੇ ਪਿੰਡਾਂ ਦੇ ਵਿੱਚ ਜਾਏਗੀ ਇਹ ਮੈਨੂੰ ਦੱਸ ਦੇਣ। ਇਹ ਕਮੇਟੀ ਕਿਹੜੇ ਪਿੰਡ ਦੇ ਵਿੱਚ ਚੱਲ ਜੂਗੀ? ਇਹ ਆਪਣੀ ਕੌਂਸਟੀਚੁਐਂਸੀ ਸਾਂਭ ਲੈਣਾ ਜਾ ਕੇ, ਵਿਧਾਨ ਸਭਾ ਹਲਕਾ, ਮੈਂ ਸਮਝਦਾ ਉਹੀ ਬੜੀ ਵੱਡੀ ਗੱਲ ਹੈ। ਇਹਨਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਇਹਨਾਂ ਨਾਲ ਨਸ਼ਾ ਵਿਕਣ ਡਿਆ ਤੇ ਦੂਜੇ ਹਲਕਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰਨ ਦਾ ਕੋਈ ਤੁਕ ਬਣਦਾ ਨਹੀਂ ਆ।
ਸਰ, ਬੀਤੇ ਦਿਨ ਲੁਧਿਆਣਾ ਪੁਲਿਸ ਦੇ ਵੱਲੋਂ ਦੋ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਸੀਗੀ ਜੋ ਕਾਲੀ ਕਮਾਈ ਦਾ ਉਹਨਾਂ ਨੇ ਬਣਾਈ ਸੀ, ਉੱਥੇ ਪੀਲਾ ਪੰਜਾ ਚਲਾਇਆ ਗਿਆ। ਸਰ, ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਵੀ ਪੀਲਾ ਪੰਜਾ ਚੱਲਿਆ ਜਿਹੜੇ ਨ- ਨਜਾਇਜ਼ ਤਸਕਰ ਨੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਵਾਂ ਬਈ ਅਗਰ ਇਹ ਕਾਨੂੰਨ ਦਾ ਕੰਮ ਹੈ, ਸਜ਼ਾ ਜੋ ਵੀ ਦੇਣੀ ਹੈ ਕੋਰਟ ਦਾ ਕੰਮ ਹੈ, ਇਹ ਸਰਕਾਰ ਦਾ ਕੰਮ ਨਹੀਂ ਹੈ। ਸਰਕਾਰ ਦਾ ਕੰਮ ਹੈ ਮੁਜਰਿਮ ਨੂੰ ਗ੍ਰਿਫਤਾਰ ਕਰਨਾ, ਉਹਦੇ ਉੱਪਰ ਐਫ ਆਈ ਆਰ ਦਰਜ ਕਰਨੀ ਤੇ ਕੋਰਟ ਦੇ ਵਿੱਚ ਪੇਸ਼ ਕਰਨਾ। ਕੋਰਟ ਨੇ ਫੈਸਲਾ ਸੁਣਾਉਣਾ ਹੈ ਕਿ ਉਹਨੂੰ ਕੀ ਸਜ਼ਾ ਦੇਣੀ ਹੈ। ਇਹ ਸਰਕਾਰ ਸਜ਼ਾ ਤੈਅ ਨਹੀਂ ਕਰ ਸਕਦੀ ਔਰ ਇਹ ਗੱਲ ਸੁਪਰੀਮ ਕੋਰਟ ਆਲਰੇਡੀ ਕਹਿ ਚੁੱਕੀ ਹੈ। ਇਹ ਯੂਪੀ ਦੇ ਮਾਮਲੇ 'ਚ, ਉੱਤਰ ਪ੍ਰਦੇਸ਼ ਦੇ ਮਾਮਲੇ 'ਚ ਸੁਪਰੀਮ ਕੋਰਟ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹ ਕੰਮ ਜਿਹੜਾ ਹੈ ਜੁਡੀਸ਼ਰੀ ਦਾ ਹੈ, ਉਹ ਕੰਮ ਜੁਡੀਸ਼ਰੀ ਨੂੰ ਕਰਨਾ ਚਾਹੀਦਾ। ਮੈਂ ਸਮਝਦਾ ਕਿ ਇਹ ਕੰਮ ਜਲਦਬਾਜ਼ੀ ਦੇ ਵਿੱਚ ਇਹ ਸਿਰਫ ਯੂਪੀ ਵਾਲੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਦੀ ਨਕਲ ਕਰਨ ਦੀ bhagwant mann ਨੇ ਕੋਸ਼ਿਸ਼ ਕੀਤੀ ਹੈ ਔਰ ਇਹ ਠੀਕ ਨਹੀਂ ਹੈ।
ਹਾਂਜੀ ਡਾਕਟਰ ਸਾਹਿਬ, ਜਿਹੜੀ ਪੰਜਾਬ ਸਰਕਾਰ ਨੇ।
ਸਰ, ਪੰਜਾਬ ਪੰਜਾਬ ਸਰਕਾਰ ਦੇ ਵੱਲੋਂ ਇੱਕ ਟੀਮ ਬਣਾਈ ਗਈ, ਕਮੇਟੀ, ਜਿਸ ਦੀ ਜਿਹੜੀ ਪ੍ਰਧਾਨਗੀ ਉਹ ਹਰਪਾਲ ਸਿੰਘ ਚੀਮਾ ਕਰਨਗੇ, ਹੋਰ ਵੀ ਵੱਖ-ਵੱਖ ਮੰਤਰੀ ਲਗਾਏ ਗਏ। ਸਰ, ਇਹ ਤੁਸੀਂ ਫੈਸਲਾ ਕਿਸ ਤਰ੍ਹਾਂ ਦਾ ਲੱਗਦਾ ਕਿ ਕਮੇਟੀ ਜਿਹੜੀ ਹੈ ਪੰਜਾਬ ਦਾ ਨਸ਼ਾ ਖਤਮ ਕਰਨ ਦੇ ਲਈ?
ਦੇਖੋ, ਸਵਾਲ ਇਸ ਗੱਲ ਦਾ ਨਹੀਂ ਕਿ ਕਮੇਟੀ ਬਣ ਗਈ, ਕਮੇਟੀਆਂ ਜਿੰਨੀਆਂ ਮਰਜ਼ੀ ਬਣਾ ਲਓ, ਔਰ ਇਹ ਜਿਹੜਾ ਉਪਰਾਲਾ ਆ, ਉਹ ਇਮਾਨਦਾਰੀ ਦੇ ਨਾਲ ਹੋਣਾ ਚਾਹੀਦਾ ਬਈ ਇਹਨੂੰ ਇੰਪਲੀਮੈਂਟ ਕਿਹਨੇ ਕਰਨਾ? ਉਹੀ ਹੀ ਪੁਲਿਸ ਨੇ ਕਰਨਾ ਹੈ, ਉਹੀ ਮੁਲਾਜ਼ਮਾਂ ਨੇ ਕਰਨਾ ਹੈ, ਉਹੀ ਦੂਸਰੇ ਲੋਕਾਂ ਨੇ ਕਰਨਾ ਹੈ। ਬਈ ਜਿਹੜਾ ਪ੍ਰਸ਼ਾਸਨ ਹੈ, ਜਦ ਤੱਕ ਤੁਸੀਂ ਉਹਨੂੰ ਕਲੀਅਰ ਮੈਸੇਜ ਨਹੀਂ ਦਿਓਗੇ, ਕਲੀਅਰ ਤੁਸੀਂ ਗੱਲ ਨਹੀਂ ਕਰੋਗੇ। ਅੱਜ ਮੈਨੂੰ ਕੋਈ ਗਲੀ ਮਹੱਲਾ ਦਿਖਾ ਦਿਓ ਪੰਜਾਬ ਦਾ, ਕੋਈ ਬਸਤੀ, ਕੋਈ ਪਿੰਡ ਦਿਖਾ ਦਿਓ ਕਿ ਜਿੱਥੇ ਨਸ਼ੇ ਨਹੀਂ ਵਿਕ ਰਹੇ। ਅੱਜ ਨਸ਼ਿਆਂ ਦਾ ਬੁਰਾ ਹਾਲ ਹੈ, ਤਿੰਨ ਸਾਲ ਇਹਨਾਂ ਨੂੰ ਹੋ ਗਏ। ਜਿਹੜਾ bhagwant mann ਹੈ ਜਾਂ ਕੇਜਰੀਵਾਲ ਹੈ, ਉਹ ਕਈ ਵਾਰੀ ਇਸ ਗੱਲ ਦੇ ਦਾਅਵੇ ਕਰ ਚੁੱਕਾ ਹੈ ਕਿ ਦਸ ਦਿਨ 'ਚ ਨਸ਼ੇ ਖਤਮ ਕਰਾਂਗੇ, ਨਸ਼ਿਆਂ ਦਾ ਹੀ ਲੱਕ ਤੋੜ ਕੇ ਰੱਖ ਦਿਆਂਗੇ, ਕੋਈ ਨਸ਼ਾ ਵੇਚਣ ਵਾਲਾ ਛੱਡਾਂਗੇ ਨਹੀਂ। ਅੱਜ ਘਰੀ ਗਲੀ ਮਹੱਲੇ ਦੇ ਵਿੱਚ ਵੈਨ ਪੈ ਰਹੇ ਹੈ, ਲੋਕ ਤਰਾਈ ਤਰਾਈ ਕਰ ਰਹੇ ਹੈ। ਮੈਂ ਸਮਝਦਾ ਕਿ ਕਮੇਟੀ ਬਣਾਣੀ ਹੈ ਅਗਰ, ਇਹਦਾ ਫੈਸਲਾ ਅਗਰ ਤੁਸੀਂ ਕਰ ਹੀ ਲਿਆ, ਲੇਕਿਨ ਜ਼ਮੀਨ ਦੇ ਉੱਪਰ ਇਹ ਕਮੇਟੀ ਦਾ ਕੰਮ ਉਤਰਨਾ ਚਾਹੀਦਾ ਤੇ ਨਸ਼ਾ ਬੰਦ ਹੋਣ ਵਾਸਤੇ ਸਿੰਸੈਰਿਟੀ ਦੇ ਨਾਲ ਪ੍ਰਯਾਸ ਕਰਨੇ ਚਾਹੀਦੇ ਆ।
ਸਰ, ਕਿਹਾ ਜਾ ਰਿਹਾ ਜਿਹੜੀ ਕਮੇਟੀ ਬਣਾਈ ਗਈ ਹੈ, ਪਿੰਡ ਪਿੰਡ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰੇਗੀ।
ਬਈ ਕਿੰਨੇ ਪਿੰਡਾਂ 'ਚ? ਬਾਰਾਂ ਹਜ਼ਾਰ ਛੇ ਸੌ ਉਨਾਹਠ ਪਿੰਡ ਆ, ਔਰ ਇਹ ਕਿੰਨੇ ਪਿੰਡਾਂ ਦੇ ਵਿੱਚ ਜਾਏਗੀ, ਇਹ ਮੈਨੂੰ ਦੱਸ ਦੇਣ। ਇਹ ਕਮੇਟੀ ਕਿਹੜੇ ਪਿੰਡ ਦੇ ਵਿੱਚ ਚੱਲ ਜੂਗੀ? ਇਹ ਆਪਣੀ ਕੌਂਸਟੀਚੁਐਂਸੀ ਸਾਂਭ ਲੈਣਾ ਜਾ ਕੇ, ਵਿਧਾਨ ਸਭਾ ਹਲਕਾ, ਮੈਂ ਸਮਝਦਾ ਉਹੀ ਬੜੀ ਵੱਡੀ ਗੱਲ ਹੈ। ਇਹਨਾਂ ਦੇ ਵਿਧਾਨ ਸਭਾ ਹਲਕੇ ਦੇ ਵਿੱਚ ਹੀ ਇਹਨਾਂ ਨਾਲ ਨਸ਼ਾ ਵਿਕਣ ਡਿਆ ਤੇ ਦੂਜੇ ਹਲਕਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰਨ ਦਾ ਕੋਈ ਤੁਕ ਬਣਦਾ ਨਹੀਂ ਆ।
ਸਰ, ਬੀਤੇ ਦਿਨ ਲੁਧਿਆਣਾ ਪੁਲਿਸ ਦੇ ਵੱਲੋਂ ਦੋ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਸੀਗੀ ਜੋ ਕਾਲੀ ਕਮਾਈ ਦਾ ਉਹਨਾਂ ਨੇ ਬਣਾਈ ਸੀ, ਉੱਥੇ ਪੀਲਾ ਪੰਜਾ ਚਲਾਇਆ ਗਿਆ। ਸਰ, ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਵੀ ਪੀਲਾ ਪੰਜਾ ਚੱਲਿਆ ਜਿਹੜੇ ਨ- ਨਜਾਇਜ਼ ਤਸਕਰ ਨੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਵਾਂ ਬਈ ਅਗਰ ਇਹ ਕਾਨੂੰਨ ਦਾ ਕੰਮ ਹੈ, ਸਜ਼ਾ ਜੋ ਵੀ ਦੇਣੀ ਹੈ ਕੋਰਟ ਦਾ ਕੰਮ ਹੈ, ਇਹ ਸਰਕਾਰ ਦਾ ਕੰਮ ਨਹੀਂ ਹੈ। ਸਰਕਾਰ ਦਾ ਕੰਮ ਹੈ ਮੁਜਰਿਮ ਨੂੰ ਗ੍ਰਿਫਤਾਰ ਕਰਨਾ, ਉਹਦੇ ਉੱਪਰ ਐਫ ਆਈ ਆਰ ਦਰਜ ਕਰਨੀ ਤੇ ਕੋਰਟ ਦੇ ਵਿੱਚ ਪੇਸ਼ ਕਰਨਾ। ਕੋਰਟ ਨੇ ਫੈਸਲਾ ਸੁਣਾਉਣਾ ਹੈ ਕਿ ਉਹਨੂੰ ਕੀ ਸਜ਼ਾ ਦੇਣੀ ਹੈ। ਇਹ ਸਰਕਾਰ ਸਜ਼ਾ ਤੈਅ ਨਹੀਂ ਕਰ ਸਕਦੀ ਔਰ ਇਹ ਗੱਲ ਸੁਪਰੀਮ ਕੋਰਟ ਆਲਰੇਡੀ ਕਹਿ ਚੁੱਕੀ ਹੈ। ਇਹ ਯੂਪੀ ਦੇ ਮਾਮਲੇ 'ਚ, ਉੱਤਰ ਪ੍ਰਦੇਸ਼ ਦੇ ਮਾਮਲੇ 'ਚ ਸੁਪਰੀਮ ਕੋਰਟ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹ ਕੰਮ ਜਿਹੜਾ ਹੈ ਜੁਡੀਸ਼ਰੀ ਦਾ ਹੈ, ਉਹ ਕੰਮ ਜੁਡੀਸ਼ਰੀ ਨੂੰ ਕਰਨਾ ਚਾਹੀਦਾ। ਮੈਂ ਸਮਝਦਾ ਕਿ ਇਹ ਕੰਮ ਜਲਦਬਾਜ਼ੀ ਦੇ ਵਿੱਚ ਇਹ ਸਿਰਫ ਯੂਪੀ ਵਾਲੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਦੀ ਨਕਲ ਕਰਨ ਦੀ bhagwant mann ਨੇ ਕੋਸ਼ਿਸ਼ ਕੀਤੀ ਹੈ ਔਰ ਇਹ ਠੀਕ ਨਹੀਂ ਹੈ।